ਕੋਲੀਆਂ ਪਿੰਡ ਵਿੱਚੋਂ ਰੈਸਕਿਊ ਕਰਕੇ ਬੱਚੇ ਛੋਟੇ ਲੈ ਕੇ ਜਾ ਰਹੇ ਆ ਤੇ ਕੁੱਲੀਆਂ ਪਿੰਡ ਹੁਣ ਕਾਫੀ ਘਰਾਂ ਦੇ ਵਿੱਚ ਪਾਣੀ ਵੜ ਚੁੱਕਾ। ਇੱਥੋਂ ਛੋਟੇ ਛੋਟੇ ਬੱਚੇ ਆ ਘਰਾਂ ਦੇ ਵਿੱਚ ਹੀ ਆ ਤੇ ਹੁਣ ਜਿਹੜੀਆਂ ਬਾਕੀ ਵੀ ਤਿੰਨ ਬੋਟਾਂ ਪਾਵਾਂਗੇ ਕਿਉਂਕਿ ਸਾਰਾ ਹੀ ਪਿੰਡ ਜਾਣੇ ਵਾਲਾ। ਤੇ ਹੁਣ ਟਾਈਮ ਜਿਹੜਾ ਰਾਤ ਦੇ ਅੱਠ ਵੱਜ ਚੁੱਕੇ ਆ ਤੇ ਕਾਫੀ ਪਾਣੀ ਜਿਹੜਾ ਆ ਚੁੱਕਾ ਪਿੰਡਾਂ ਦੇ ਗਲੀਆਂ ਦੇ ਵਿੱਚ ਤੁਸੀਂ ਦੇਖ ਸਕਦੇ ਆ। ਤੇ ਹੁਣ ਕਾਫੀ ਲੋਕ ਜਿਹੜੇ ਜਾਣਾ ਚਾਹੁੰਦੇ ਆ ਤੇ ਆਪਣੀਆਂ ਤਿੰਨ ਬੋਟਾਂ ਹੁਣ ਹੋਰ ਪਾਵਾਂਗੇ, ਚਾਰ ਬੋਟਾਂ ਦੇ ਨਾਲ ਜਿਹੜਾ ਸਾਰਾ ਕੋਲੀਆਂ ਪਿੰਡ ਤੋਂ। ਹੁਣ ਬਾਈ ਕਿੱਥੋਂ ਕਿੱਥੋਂ ਫੋਨ ਆ ਰਿਹਾ ਆਪਾਂ ਨੂੰ?
ਹਾਂਜੀ, ਕੁੱਲੀਆਂ ਤੋਂ ਭਾਈ ਫੋਨ ਆ ਰਿਹਾ।
ਫੋਨ ਆ ਰਿਹਾ ਉੱਥੋਂ ਵੀ ਜਿਹੜਾ ਰੈਸਕਿਊ ਕਰਕੇ ਤੇ ਬਾਹਰ ਬਾਬਾ ਦੀਪ ਸਿੰਘ ਸੇਵਾ ਦਲ ਜਥੇਬੰਦੀ ਲੈ ਕੇ ਜਾਊਗੀ। ਕਾਫੀ ਪਿੰਡਾਂ ਦੇ ਹਾਲਾਤ ਜਿਹੜਾ ਇਹ ਤੇਈ ਨਾਲੋਂ ਬਾਈ ਜ਼ਿਆਦਾ ਆ?
ਹਾਂਜੀ ਭਾਈ,
ਤੇਈ ਨਾਲੋਂ ਸਾਰੇ ਉਦੋਂ ਵੀ ਇਦਾਂ ਹੀ ਬੜਿਆ ਸੀ ਪਿੰਡਾਂ 'ਚ ਪਾਣੀ?
ਉਦੋਂ ਭਾਈ ਇਦਾਂ ਨਹੀਂ ਵੜਿਆ, ਉਦੋਂ ਉਦੋਂ ਯਕਦਮ ਵੜਿਆ, ਹੁਣ ਤੇ ਥੋੜਾ ਥੋੜਾ ਆਉਂਦਾ, ਉਹ ਜ਼ਿਆਦਾ ਹੈ।
ਅੱਛਾ, ਵਾਹਿਗੁਰੂ। ਅਸੀਂ ਆ ਰਹੇ ਆ ਰਹੇ ਮੁੜ ਕੇ ਆ ਰਹੇ ਬਾਈ, ਮੁੜ ਕੇ ਗੇੜਾ ਲਾਵਾਂਗੇ ਭਲਾ, ਤਿੰਨ ਚਾਰ ਬੋਟਾਂ ਲਿਆਉਂਦੇ ਹੋਰੇ। ਆ ਰਹੇ ਆ ਰਹੇ ਸਾਰੀਆਂ ਬੋਟਾਂ ਹੁਣ ਪਾਵਾਂਗੇ। ਪਹਿਲਾਂ ਅਸੀਂ ਦੇਖਣੀ ਆਏ ਸੀ ਕੀ ਪੋਜੀਸ਼ਨ ਆ, ਕਿੱਦਾਂ ਨਹੀਂ।
ਲੈ ਕੇ ਚੱਲੇ ਹੋ ਤੁਸੀਂ ਆਪ, ਕੀ ਗੱਲ ਕੀ ਹੋਈ ਹੈ?
ਉਹ ਪਾਣੀ ਆ ਗਿਆ ਜੀ, ਇੱਥੋਂ ਤੁਸੀਂ ਟੁੱਟੀ ਹੈ।
ਕਿਹੜੇ ਪਿੰਡ?
ਇਹ ਆਪਣੇ ਹੈ।
ਕਿਹੜੇ ਪਿੰਡ?
ਇਹ ਆਪਣੇ ਇੱਥੇ ਮੋਟਰੇ ਲਾ ਕੇ ਤੁਸੀਂ ਟੁੱਟੀ।
ਮੋਤਲੀ, ਠੀਕ ਹੈ।
ਹਾਂਜੀ
ਲੈ ਕੇ ਚੱਲੇ ਹੋ ਤੁਸੀਂ ਆਪ, ਕੀ ਗੱਲ ਕੀ ਹੋਈ ਹੈ?
ਉਹ ਪਾਣੀ ਆ ਗਿਆ ਜੀ, ਇੱਥੋਂ ਤੁਸੀਂ ਟੁੱਟੀ ਹੈ।
ਕਿਹੜੇ ਪਿੰਡ?
ਇਹ ਆਪਣੇ ਹੈ।
ਕਿਹੜੇ ਪਿੰਡ?
ਇਹ ਆਪਣੇ ਇੱਥੇ ਮੋਟਰੇ ਲਾ ਕੇ ਤੁਸੀਂ ਟੁੱਟੀ।
ਮੋਤਲੀ, ਠੀਕ ਹੈ।
ਹਾਂਜੀ
ਸਮਾਨ ਲੈ ਕੇ ਘਰੋਂ ਕਿਉਂ ਜਾ ਰਹੇ ਹੋ ਤੁਸੀਂ ਇੱਧਰ ਨੂੰ?
ਪਾਣੀ ਦੀ ਹਰ ਸਾਲ ਸਮੱਸਿਆ ਰਹਿੰਦੀ ਜੇ, ਕਿੱਥੇ ਜਾਈਏ ਅਸੀਂ?
ਹੁਣ
ਸਰਕਾਰ ਜਦੋਂ ਵੀ ਆਉਂਦੀ ਕੁਛ ਨਹੀਂ ਕਰਦੀ ਹੈਗੀ। ਇਹੋ ਹਾਲ ਹੁੰਦਾ ਜੇ ਹਰ ਸਾਲ, ਘਰੋਂ ਨਿਕਲਣਾ ਪੈਂਦਾ ਸਾਨੂੰ। ਬੱਚੇ ਵੇਖੋ ਨਿੱਕੇ ਨਿੱਕੇ ਲੈ ਕੇ ਅਸੀਂ ਕਿੱਥੇ ਜਾਈਏ ਅਸੀਂ ਭਲਾ?
ਕਿਹੜਾ ਪਿੰਡ ਕਿਹੜਾ ਤੁਹਾਡਾ ਜੀ?
ਪਿੰਡ ਹਲੇਰ ਜਨਾਰਦਨ।
ਜਾ ਕਿੱਥੇ ਰਹੇ ਹੋ?
ਹੱਲੇ ਕੋਈ ਟਿਕਾਣਾ ਨਹੀਂ ਜੇ।
ਕਿਤੇ ਕੋਈ ਅਨਾਉਂਸਮੈਂਟ ਹੋਈ ਜਾਂ ਕਿਸੇ ਨੇ ਕਿਹਾ ਹੋਵੇ ਕਿ ਤੁਸੀਂ ਉਸ ਜਗ੍ਹਾ ਤੇ ਜਾਓ ਜਾਂ?
ਨਹੀਂ, ਇਹ ਨਹੀਂ ਕਿਹਾ
ਕੀ ਚਾਹੁੰਦੇ ਆਪਾਂ ਸਰਕਾਰ ਕੋਲੋਂ, ਕੀ ਚਾਹੁੰਦੇ ਆ?
ਇੰਨਾ ਕਹਿਤਾ ਕਿ ਘਰੋਂ ਘਰਾਂ ਤੋਂ ਚਲ ਜਾਓ, ਸਵੇਰੇ ਲੋਸਮਿੰਟ ਹੋਈ ਸੀ ਜੇ।
ਕਿੱਥੇ ਜਾਓ ਇਹ ਨਹੀਂ ਦੱਸਿਆ?
ਇਹ ਨਹੀਂ ਜੇ ਪਤਾ ਹੈ।
ਸਰਕਾਰ ਕੋਲੋਂ ਕੀ ਮੰਗ ਕਰਦੇ ਆ ਆਪਾਂ ਪ੍ਰਸ਼ਾਸਨ?
ਅਸੀਂ ਤਾਂ ਮੰਗ ਇਹੀ ਕਰਦੇ ਹਾਂ ਕਿ ਤੁਸੀਂ ਪੱਕੀ ਬਣ ਜੇ ਬਸ, ਅਸੀਂ ਪਾਣੀ ਤੋਂ ਬਚ ਜਾਈਏ, ਘਰੋਂ ਨਾ ਨਿਕਲੀਏ ਹਰ ਸਾਲ।
ਹਰ ਸਾਲ ਇਹੀ ਕੰਮ ਹੁੰਦਾ।
ਠੀਕ ਹੈ ਭਾਈ।
ਹੁਣ ਤੁਸੀਂ ਬੋਲੋ।
ਤਾਂ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੁਸੀਂ ਆ ਸਾਰੇ ਦੇਖ ਹੀ ਰਹੇ ਪਾਣੀ ਦਾ, ਜਿਵੇਂ ਪਿਛਲੀ ਵਾਰ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਪਿੰਡਾਂ ਦੇ ਵਿੱਚ ਸਾਡੀਆਂ ਸੇਵਾਵਾਂ ਚੱਲੀਆਂ ਸੀਗੀਆਂ। ਆਪਾਂ ਮੋਤਲਾ ਪਿੰਡ ਹੋਇਆ, ਹਲੇੜ ਪਿੰਡ ਹੋਇਆ ਤੇ ਦੋ ਪਿੰਡ ਹੋਰ ਆ, ਉਹਨਾਂ ਦੇ ਨਾਮ ਨਹੀਂ ਮੈਨੂੰ ਯਾਦ। ਤੇ ਪਿਛਲੇ ਸਾਲ ਇਹਨਾਂ ਪਿੰਡਾਂ ਚੋਂ ਕਾਫੀ ਬੰਦੇ ਅਸੀਂ ਰੈਸਕਿਊ ਕਰਕੇ ਤੇ ਬਾਹਰ ਲਿਆਂਦੇ ਗਏ ਸੀ। ਤੇ ਅੱਜ ਜਿਹੜੀ ਫਿਰ ਜਿਹੜੀ ਤੁਸੀਂ ਟੁੱਟ ਗਈ ਆ, ਪਾਣੀ ਦੇਖ ਸਕਦੇ ਕਿਵੇਂ ਕਿੰਨਾ ਪਾਣੀ ਆ ਰਿਹਾ। ਤੇ ਹੁਣ ਫਿਰ ਸਾਨੂੰ ਕਾਲਾਂ ਆਈਆਂ ਹਲੇੜ ਪਿੰਡ ਤੋਂ, ਲਾਗੇ ਪਿੰਡਾਂ 'ਚੋਂ ਹੋਰ ਆ ਰਹੀਆਂ ਕਾਲਾਂ ਵੀ ਬਾਈ ਜੀ ਸਾਡੇ ਬੱਚਿਆਂ ਨੂੰ ਕੱਢਣਾ, ਸਾਨੂੰ ਰੈਸਕਿਊ ਕਰਕੇ ਬਾਹਰ ਲੈ ਕੇ ਆਓ। ਤੇ ਹੁਣ ਸਾਡਾ ਰੈਸਕਿਊ ਅਸੀਂ ਪਹੁੰਚ ਚੁੱਕੇ ਹਾਂ ਤੇ ਹੁਣ ਪ੍ਰਸ਼ਾਸਨ ਨੂੰ ਵੀ ਪੁੱਛਾਂਗੇ ਜੇ ਕੋਈ ਕਾਲ ਆਈ ਹੈ ਜਾਂ ਕਿਹਨੂੰ ਕੱਢ ਕੇ ਲਿਆਉਣਾ ਹੈ ਤੇ ਉਹ ਜ਼ਰੂਰ ਲਿਆਂਦੇ ਜਾਣਗੇ।
ਠੀਕ।
ਧੰਨਵਾਦ।
ਇਹ ਰੋਸ਼ਨ ਖਾਨ ਹੈ, ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਹੁਸ਼ਿਆਰਪੁਰ ਪ੍ਰਧਾਨ ਹਾਂ ਜੀ।
ਹਾਂਜੀ, ਉੱਚਾ ਬੋਲੋ। ਹਾਂਜੀ
ਮਾਝਾ ਕਿਸਾਨ ਸੰਘਰਸ਼ ਕਮੇਟੀ ਸਰ ਮੈਂ ਜ਼ਿਲ੍ਹਾ ਪ੍ਰੈਜ਼ੀਡੈਂਟ ਹਾਂ।
ਹਾਂਜੀ।
ਇੱਥੇ ਅਸੀਂ ਵੱਖ-ਵੱਖ ਤਰੀਕਿਆਂ ਤੋਂ ਸਰਕਾਰ ਨੂੰ ਜਾਣੂ ਵੀ ਕਰਵਾਇਆ ਵੀ ਤੁਸੀਂ ਬੰਨ੍ਹ ਜਿਹੜਾ ਇਹ ਘੱਟੋ ਘੱਟ ਅੱਠ ਫੁੱਟ ਉੱਚਾ ਕੀਤਾ ਜਾਏ ਔਰ ਜਿਹੜਾ ਦਰਿਆ ਇਹਨੂੰ ਡਰੇਨ ਕੀਤਾ ਜਾਏ। ਇਹ ਦੋ ਹਜ਼ਾਰ ਤੇਈ ਦੇ ਵਿੱਚ ਵੀ ਤਕਰੀਬਨ ਪਾਣੀ ਆਇਆ ਤੇ ਦੁਬਾਰਾ ਦੋ ਸਾਲ ਦੇ ਵਿੱਚ ਵਿੱਚ ਦੁਬਾਰਾ ਪਾਣੀ ਆ ਗਿਆ। ਲੋਕਾਂ ਨੂੰ ਇੱਥੇ ਸੰਭਲਣ ਦਾ ਮੌਕਾ ਨਹੀਂ ਮਿਲਿਆ। ਅੱਧੇ ਘੰਟੇ ਦੇ ਵਿੱਚ ਵਿੱਚ ਪਾਣੀ ਦਾ ਜਿਹੜਾ ਸਤਰ ਹੈ ਉਹ ਚਾਰ ਚਾਰ ਪੰਜ ਪੰਜ ਫੁੱਟ ਜਿਹੜਾ ਉਹ ਵੱਧ ਗਿਆ। ਲੋਕੀ ਆਪਣੀ ਜਾਨ ਬਚਾ ਕੇ ਜਿਹੜੇ ਘਰਾਂ 'ਚੋਂ ਬਾਹਰ ਆਏ ਨੇ। ਅਜੇ ਕੁਛ ਲੋਕ ਜਿਹੜੇ ਪਾਣੀ 'ਚ ਫਸੇ ਹੋਏ ਨੇ। ਜਿੰਨੀ ਦੇਰ ਰੈਸਕਿਊ ਟੀਮਾਂ ਨਹੀਂ ਆਉਂਦੀਆਂ, ਉਨੀ ਦੇਰ ਲੋਕਾਂ ਦਾ ਜਿਹੜਾ ਜਾਨ ਮਾਲ ਦਾ ਜਿਹੜਾ ਬੜਾ ਮੁਸ਼ਕਲ ਦੇ ਨਾਲ ਲੋਕ ਜਿਹੜੇ ਨੇ ਉਹ ਇਸ ਟਾਈਮ ਜੂਝ ਰਹੇ ਨੇ। ਪ੍ਰਸ਼ਾਸਨ ਨੂੰ ਚਾਹੀਦਾ ਵੀ ਜਲਦੀ ਤੋਂ ਜਲਦੀ ਲੋਕਾਂ ਨੂੰ ਪਿੰਡਾਂ 'ਚੋਂ ਬਾਹਰ ਕੱਢਣ ਦਾ ਜਿਹੜਾ ਉਹ ਪ੍ਰਬੰਧ ਕੀਤਾ ਜਾਏ ਔਰ ਦੁੱਖ ਦੀ ਘੜੀ ਦੇ ਵਿੱਚ ਜਿਹੜੇ ਲੋਕ ਆ ਉਹਨਾਂ ਨਾਲ ਜਿਹੜੇ ਰਲ ਮਿਲ ਕੇ ਸਰਕਾਰ ਜਿਹੜੀ ਸਹਾਇਤਾ ਕਰੇਗੀ ਤੇ ਫਿਰ ਜਿਹੜਾ ਜਾ ਕੇ ਲੋਕਾਂ ਨੂੰ ਕਿਤੇ ਰਾਹਤ ਆਊਗੀ।
ਹਾਂ, ਜਾਂ ਇਹਦੇ ਇਹਨਾਂ ਘਰਾਂ ਦੇ ਵਿੱਚ ਹੀ ਬੈਠੇ ਪਏ ਲੋਕ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਦੇ- ਦੇਖੋ ਜੀ, ਅਸੀਂ ਅ, ਪਿੰਡ ਵਾਸੀ ਹੋਣ ਦੇ ਨਾਤੇ ਸਾਡੇ ਨਾਲ ਰੋਸ਼ਨ ਖਾਨ ਜੀ ਬਾਬਾ ਜੀ ਵੀ ਹੈਗੇ ਨੇ। ਅਸੀਂ ਸਪੈਸ਼ਲੀ ਆਪਣੇ ਪਿੰਡਾਂ ਦੇ ਵਿੱਚ ਸਾਡਾ ਇੱਥੇ ਜੰਮਪਲ ਆ ਜੀ, ਅਸੀਂ ਨਿਵੇਦਨ ਵੀ ਆਪਣੇ ਵੱਲੋਂ ਕੀਤਾ ਆ, ਲੇਕਿਨ ਪਾਣੀ ਇੰਨੀ ਸਪੀਡ ਦੇ ਨਾਲ ਆ ਗਿਆ ਕਿ ਲੋਕਾਂ ਨੂੰ ਮਤਲਬ ਸਮਾਨ ਸਾਂਭਣ ਦੇ ਲਈ, ਆਪਣੀ ਜਾਨੀ ਮਾਲ ਦੇ ਲਈ ਥੋੜਾ ਟਾਈਮ ਤੇ ਲੱਗਣਾ ਹੈ। ਪਾਣੀ ਦੀ ਜਿਹੜੀ ਸਪੀਡ ਆ ਉਹ ਜ਼ਿਆਦਾ ਆ, ਲੇਕਿਨ ਜਿਹੜਾ ਘਰ-ਬਾਰ ਦੇ ਵਿੱਚ ਸਮਾਨ ਨੂੰ ਇਕੱਠਾ ਕਰਨਾ ਆ, ਉਹ ਉਹਦੀ ਜਿਹੜੀ ਹੈਗੀ ਆ ਉਹਦੀ ਥੋੜ੍ਹੀ ਸਮੱਸਿਆ ਆ ਰਹੀ ਹੈ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਕੁਝ ਟੀਮਾਂ ਜਿਹੜੀਆਂ ਹੈਗੀਆਂ ਆ, ਉਹ ਜਿਹੜੇ ਰਾਹਤ ਦੇ ਲਈ ਹੋਣੀਆਂ ਚਾਹੀਦੀਆਂ।
ਠੀਕ।